ਕਿ ਤੋਂ ਹੁਣ ਅਸੀਂ ਕਹਿ ਰਹੇ ਹਾਂ ਵੀ ਹਾਂ ਮੈਂ ਕਹਿੰਦਾ ਆ ਸਾਰਾ ਫਨਾਹ ਕਰਦੇ ਫਿਰ ਤੇ ਉਹ ਦਰਾਫਤਾਂ ਦਾ ਜਾੜਾ ਕਰਦੇ ਫਿਰਦੇ ਅਸੀਂ ਬਚਾ ਕੇ ਰੱਖਦੇ ਆ ਨਹੀਂ ਇਹ ਤੇਰੇ ਸ਼ਕਲਾ ਚਾੜਿਆ ਨਾ ਮੂੰਹ ਦੇ ਉੱਤੇ ਵੀ ਇਹ ਦਰਾਫਤ ਮੋਛਦੀਆਂ ਨਹੀਂ ਖਾਂਦੀਆਂ ਨਹੀਂ ਦਰਾਫਤ ਨਾਲ ਖੋਇ ਉਹ ਖਰੂ ਵੀ ਕਰ ਰਹੀਆਂ ਉਹ ਖਰੂ ਨਹੀਂ ਅਸੀਂ ਕਰ ਲਏ ਇਹ ਜਦੋਂ ਹੁਣ ਤਾਂ ਕੱਖ ਫਾਨੀਆਂ ਦੇਗਾ ਚੱਲ ਤੂੰ ਮੈਂ ਜਿਹੜੀ ਗੱਲ ਕਹਿੰਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਉਹਦਾ ਮੂੰਹ ਫੜ ਲਏਗਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਇਹਦਾ ਹਜ਼ਾਰਾਂ ਬਰਖਤਾਂ ਨੁਕਸਾਨ ਕਰਦੇ ਆ ਯਾਰ ਸਾਡੇ ਕੋਲੇ ਹੈ ਨਹੀਂ ਥੋੜੇ ਬਸ ਉਹ ਤੋੜ ਕੇ ਹਜ਼ਾਰਾਂ ਮਿਲਦੇ ਸਾਨੂੰ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਕੀ ਕਰ ਬੀ ਟੋਲੇ ਮਿਲ ਗਏ ਸਾਨੂੰ ਅੱਛਾ ਹਾਂ ਚਲ ਅਸੀਂ ਉਧਰ ਹੀ ਡੱਕ ਲਾਂ ਅਸੀਂ ਨਹੀਂ ਲਿਆ ਕੇ ਰੋੜਿਆ ਕਿੱਧਰ ਮੈਲ ਕਲਾਈਸ ਅਜਾ ਮੈਲ ਬੰਨ ਜਗ੍ਹਾ ਜੁਗ ਲਈਏ ਨੀਂਦਨ ਨੂੰ ਕੀ ਕੀ ਰੱਖ ਲੈਗਾ ਤੂੰ ਇਹਨੂੰ ਘਰੇ ਬਾੜ ਕੇ ਰੱਖ ਲੈਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਵਿੱਚ ਕਨਾਲੀਆਂ ਹੈਗੀਆਂ ਕੌਂਡੀਆਂ ਵਿੱਚ ਮੱਝਾਂ ਤੜ ਕੇ ਰੱਖ ਲੈਗਾ ਉੱਥੇ ਰੱਖਣ ਤੋਂ ਹੋਰ ਕੀ ਕਰੀਏ ਤੁਸੀਂ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸ ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸ ਤੁਸੀਂ ਗੰਦ ਪਾਇਆ ਹੁਣ ਇੱਧਰ ਨੂੰ ਹੋ ਤੁਰੇ ਤੁਸੀਂ ਸਾਡੀ ਜਗ੍ਹਾ ਇੱਥੇ ਮੈਲ ਕਲਾਈ ਲਈ ਹੋਈ ਹੈ ਤੇਰੀ ਜਗ੍ਹਾ ਲਈ ਹੈ ਤੇਰੀ ਆ ਵੀ ਜਗ੍ਹਾ ਲਈ ਹੈ ਨੇ ਨਹੀਂ ਲਈਏ ਫਿਰ ਤਾਂ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਉਧਰ ਪੱਕ ਪੱਠੇ ਕਿੱਥੋਂ ਪਵਾਏਗਾ ਹਾਂ ਤੇ ਇਹ ਪਾਸ ਕਰਨਾ ਗਰੀਬਾਂ ਨੇ ਵੱਧੀ ਕਰਨਾ ਹੈ ਦੇੇ ਪਾਸੇ ਨਹੀਂ ਗਰੀਬੀ ਵਾਲਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਇੱਥੇ ਪਾਸੇ ਆ ਸਾਰਾ ਦਿਨ ਖੜੇ ਮੈਨੂੰ ਇੱਕ ਗੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਹਾਂ ਖੜੇ ਖੜੇ ਰਹਿ ਗੱਲ ਸੁਣ ਕਿੰਨੇ ਲੱਖ ਦਾ ਮਾਲ ਹੈ ਤੇਰੇ ਕੋਲੇ ਆਹ ਫੋਨ ਸਾਨੂੰ ਇਹਨਾਂ ਕਿਹਦਾ ਜਾਣੇ ਵੱਧ ਤੋਂ ਵੱਧ 50000 ਦੀ ਮੱਝ ਸਾਡੀ 50 ਦੀ ਛੱਡ ਯਾਰ 40 ਰੱਖ ਮੱਝਾਂ ਗਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਆ ਸਾਡੇ ਵਾਲੀ ਮੱਝ ਜਿਹੜੀਆਂ ਮੋਟੀਆਂ 15-16 ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋਟ ਰਹੀ ਹੈ ਦੇਖ ਲੈ ਜੱਗ ਕਿੰਨੇ ਮੈਂ ਕਹਿੰਦਾ ਤੇਰੇ ਸਹਾਰੇ ਚੱਲਦਾ ਤੇਰੀਆਂ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਏ ਸਾਡੇ ਸਾਥਕ ਨਹੀਂ ਗਰੀਬਾਂ ਫਿਰ ਗਰੀਬ ਆ ਉਹ ਓਟੇ ਪਾਸ ਉਹਦਾ ਹੀ ਆ ਨਾ ਇਹ ਹੀ ਜਿਹੜਾ ਹੋਰ ਜ਼ਮੀਨ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂਡ ਡੂਡ ਲੱਖ ਦੀ ਮੱਝ ਆ ਸਾਡੇ ਕੋਲੇ ਹੈ ਨਹੀਂ ਵੀਰੇ ਚਾਹ ਦੇਖ ਵੀ ਲੈ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਨਹੀਂ ਜਣੇ ਹੁੰਦੇ ਕਈ ਬੰਦੇ ਕਹੀ ਆ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਤਾਂ ਤੂੰ ਗੱਲ ਸੁਣ ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਿਛਾਉਣੇ ਆ ਨਹੀਂ ਮਿਛਾਉਂਦੇ ਫੇਰ ਅਸੀਂ ਨੁਕਸਾਨ ਤੂੰ ਬਹੁਤ ਜਾਗਰਤ ਐ ਐਮਐਲ ਦਾ ਜਨੂਰ ਯਾਰ ਬਾਰੀ ਬਾਰੀ ਤੂੰ ਉਹੀ ਗੱਲ ਕਰਾ ਹੁਣ ਜੇ ਤੇਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾਰੇ ਵੱਜਣੇ ਆ ਗਰੀਬ ਬੰਦੇ ਨੂੰ ਕੁੱਟਦੇ ਆ ਹਾਂ ਨਹੀਂ ਉਹਦੀ ਗੱਲ ਸਹੀ ਠੀਕਾ ਚੱਕਰ ਕੀ ਹੈ ਪਤਾ ਕੀ ਹੈ ਮਹਿਲ ਖਾਨ ਤੂੰ ਜੈਨੂ ਮਰਜੀ ਬਸ ਇੱਥੇ ਬੁੱਟੇ ਲੱਗੇ ਆ ਯਾਨੀ ਮੈਨੂੰ ਪਤਾ ਪਹਿਲਾਂ ਤੁਸੀਂ ਸਾਰਾ ਉਹ ਨਾਲ-ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਅਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ ਚ ਵੜ ਕੇ ਆ ਕੇ ਬਰਨਾਲਾ ਬਠਿੰਡਾ ਮਾਨਸਾ ਚ ਵੜ ਗਏ ਨਹੀਂ ਮਾਨਸਾ ਮਾਨਸਾ ਸਾਡੇ ਹੈ ਨਹੀਂ ਕੋਈ ਬੰਦਾ ਉਹ ਐ ਨੂੰ ਤੁਰ ਹੀ ਆਉਣੇ ਤੁਸੀਂ ਹੋਰ ਨੂੰ ਤੁਰਦੇ ਹੁੰਦੇ ਹਾਂ ਹਾਂ ਹੁਣ ਅਸੀਂ ਕੀ ਕਹਿ ਸਕਦੇ ਬੰਦੇ ਦੇ ਬਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਚੋੜੇ ਹਜ਼ਾਰਾਂ ਬੰਦਾ ਥੋੜਾ ਤੇ ਹਜ਼ਾਰਾਂ ਪ ਅਸੀਂ ਚੱਲ ਉੱਥੇ ਪ੍ਰੋਡਕਟ ਪਾੜਾ ਰੱਖ ਲਾਂਗੇ ਜੇ ਚੱਲ ਜਾ ਸੜਕ ਤੋਂ ਕਹਿੰਦਾ ਸੜਕ 'ਤੇ ਚੱਲ ਨਹੀਂ ਸੜਕ 'ਤੇ ਨਹੀਂ ਜਾਣਾ ਕੋਈ ਸਰਕਾਰ ਸਾਲੀ ਥੋੜੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ ਅਜਾ ਮੇਰੀ ਗੱਲ ਹੋਰ ਸੁਣ ਲੈ ਐਕਸੀਡੈਂਟ ਤੁਸੀਂ ਕਰਾਉਂਦੇ ਹੋ ਹਾਈਵੇਅ 'ਤੇ ਲੈ ਕੇ ਦੋ ਦੋ ਚਾਰ ਚਾਰ ਤੋਂ ਪਸ਼ੂ ਤੁਰ ਪੈਣੇ ਹੋ ਉਹ ਕੀ ਨੁਕਸਾਨ ਕਰਦੇ ਤੁਸੀਂ ਲੋਕਾਂ ਦਾ ਸਰਕਾਰ ਇੱਥੇ ਭੈਂਦੀ ਮਿੰਟ ਲਾਉਂਦੇ ਸਾਡੇ ਕੋਲ ਚਲਾਨ ਕੱਟਣ ਲੱਗਿਆਂ ਤੇ ਵੱਧ ਕੇ ਅੱਥੇ ਗਰੀਮਾ ਤਦੂ ਦੀ ਮਿੰਟ ਚ ਘੇਰ ਲੈਂਦਾ ਵੀ ਲਿਆਓ ਕਿਧਰ ਪਾਸੇ ਤੁਰਿਆ ਫਿਰਦਾ ਕੋਈ ਨੂੰ ਯਾਰਾ ਪਸ਼ੂ ਨੂੰ ਰੋਕਦਾ ਤੁਸੀਂ ਮੰਨ ਲੈ ਜੇ ਤੁਸੀਂ ਕਹਿੰਦੇ ਸਰਕੇ ਚੱਲ ਬੁੱਟੇ ਅਸੀਂ ਉੱਥੇ ਪਲਾਟ ਗੋੜਾ ਹੈ ਮਾੜੇ ਮਾੜੇ ਉੱਥੇ ਕਰਨਾ ਹੈ ਵਿਜਾਰਾ ਕਰਾਂਗੇ ਕਿ ਕਿਸੇ ਕਾਲੂ ਲੈ ਲਾਂਗੇ ਬਾਹਰ ਆਪਰੇ ਲੈ ਕੇ ਕਰਾਂਗੇ ਬਾਕੀ ਇਹ ਹੀ ਹੈ ਹੋਰ ਤਾਂ ਨਹੀਂ ਸਭ ਨੂੰ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਸਾਨੂੰ ਡਾਂ ਖਿੱਚਣਗੇ ਤਾਂ ਤੁਸੀਂ ਖੜੋਂਗੇ ਐਂ ਤੁਸੀਂ ਖੜਦੇ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆਪੇ ਇਹ ਚਾਰ ਪੰਜ ਸਾਲ ਤੋਂ ਫਨਾਹ ਕਰਤਾ ਤੁਸੀਂ ਜਿੱਥੇ ਲੰਘਣ ਲੱਗ ਜੰਦੇ ਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲ ਕੰਦੂ ਉਰੇ ਪਰੇ ਕਿੱਥੇ ਨਹੀਂ ਜਾਂਦੇ ਜੀ ਆਹ ਹੋਰ ਆ ਇੱਥੇ ਲਗਾ ਦੇ ਨਹੀਂ ਇੱਥੋਂ ਮੁੜ ਕੇ ਫਿਰ ਮਹਿਲ ਕਾ ਚੱਲੇ ਜਾਂਦੇ ਆ ਬਸ ਇਹੀ ਹੈ ਬਸ ਸਾਡਾ ਹੋਰ ਕੋਈ ਉਰੇ ਪਰੇ ਕਿੱਥੇ ਜਾਣ ਦਾ ਨਹੀਂ ਦਾ ਕੋਈ ਨੂੰ ਤਨੂ ਕਦੇ ਫੇਰ ਮਿਲਾਂ ਕੋਈ